Faridkot ਦੇ ਪਿੰਡ ਕਿਲਾ ਨੌ ਦੀ ਜੰਪਲ 9ਵੀਂ ਜਮਾਤ ਵਿੱਚ ਪੜ੍ਹ ਰਹੀ ਲੜਕੀ ਨੇ Under 19 Kabaddi ਖੇਡਾਂ ਵਿੱਚ ਭਾਰਤ ਵਿੱਚੋਂ ਦੂਜਾ ਸਥਾਨ ਹਾਸਲ ਕਰਕੇ ਪੂਰੀ ਦੁਨੀਆ ਵਿੱਚ ਰੁਸ਼ਨਾ ਦਿੱਤਾ, ਜਿਸ ਦੇ ਚੱਲਦਿਆਂ ਪਿੰਡ ਕਿਲਾ ਨੌ ਵਿੱਚ ਅੱਜ ਉਸ ਵਕਤ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ, ਜਦੋਂ Jasmine Kaur ਦਾ ਪਿੰਡ ਪਹੁੰਚਣ ਤੇ ਉਸ ਦਾ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ Jasmine Kaur ਦਾ ਕਹਿਣਾ ਹੈ ਕਿ 9ਵੀਂ ਜਮਾਤ ਵਿੱਚ ਪੜ੍ਹਾਈ ਕਰ ਰਹੀ ਹੈ ਤੇ ਉਸਨੇ Under 19 ਵਿੱਚ ਹਰਿਆਣਾ ਵਿੱਚ ਹੋਈ ਕਬੱਡੀ ਖੇਡ ਵਿੱਚ ਪੂਰੇ ਭਾਰਤ ਵਿੱਚੋਂ ਆਏ ਬੱਚਿਆਂ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ ਹੈ।
ਮੇਰਾ ਨਾਮ Jasmine Kaur ਹੈ ਤੇ ਮੈਂ ਜ਼ਿਲ੍ਹਾ ਫਰੀਦਕੋਟ ਦੀ ਰਹਿਣ ਵਾਲੀ ਹਾਂ ਤੇ ਪਿੰਡ ਕਿਲਾ ਨੌ 'ਚ। ਤੇ ਮੈਂ Under 19 'ਚ ਹੁਣ ਵੀ Under 19 'ਚ ਗਈ ਸੀ ਤੇ ਉੱਥੇ ਸੈਕਿੰਡ ਪੋਜੀਸ਼ਨ ਲੈ ਕੇ ਆਏ ਹਾਂ ਜੀ ਭਵਾਨੀਪੁਰ। ਤੇ ਮੇਰੇ ਪਿੱਛੇ ਮੇਰੇ ਮਾਂ ਪਿਓ ਤੇ ਮੇਰੇ ਕੋਚ ਦਾ ਬਹੁਤ ਸਹਿਯੋਗ ਹੈ ਜਿੱਥੇ ਤੱਕ ਮੈਂ ਇੱਥੇ ਪਹੁੰਚੀ ਹਾਂ। ਮੇਰੇ ਮੱਲੀ ਸਰ ਦਾ ਵੀ, ਜਿੱਥੇ ਮੈਂ ਪ੍ਰੈਕਟਿਸ ਕਰਦੀ ਹਾਂ ਜੀ। ਤੇ ਅੱਗੇ ਮੈਂ ਆਉਣ ਵਾਲੇ ਫਿਊਚਰ 'ਚ ਮੈਂ ਚਾਹੁੰਦੀ ਹਾਂ ਮੈਂ ਏਸ਼ੀਆ ਤੱਕ ਖੇਡ ਕੇ ਆਵਾਂ। ਰੱਬ ਮਿਹਰ ਰੱਖੇ, ਮੈਂ ਮਿਹਨਤ ਪੱਲੇ ਵੀ ਮੁੜ ਕੇ ਜਾਵਾਂ, ਏਸ਼ੀਆ ਖੇਡ ਕੇ ਆਵਾਂ ਜੀ।
ਪਰਿਵਾਰ 'ਚ ਕੌਣ ਕੌਣ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ?
ਪਰਿਵਾਰ 'ਚ ਮੈਨੂੰ ਫੁੱਲ ਸਪੋਰਟ ਮਿਲਦਾ ਜੀ।
ਕੌਣ ਕੌਣ ਨੇ ਪਰਿਵਾਰ 'ਚ?
ਪਰਿਵਾਰ 'ਚ ਮੰਮੀ ਪਾਪਾ, ਇੱਕ ਬ੍ਰਦਰ, ਇੱਕ ਸਿਸਟਰ ਆ ਜੀ, ਦਾਦਾ ਦਾਦੀ ਆ ਜੀ। ਸਾਰੇ ਫੁੱਲ ਸਪੋਰਟ ਕਰਦੇ ਆ ਜੀ।
ਸੁਪਨਾ ਕੀ ਵੇਖਿਆ, ਕੀ ਬਣਨਾ ਚਾਹੁੰਦੇ ਹੋ ਅੱਗੇ?
ਸਰ, ਏਸ਼ੀਆ 'ਚ ਖੇਡਣਾ ਜੀ। ਹਾਂਜੀ।
ਇਸ ਤੋਂ ਪਹਿਲਾਂ ਵੀ ਕੋਈ ਮੈਡਲ ਪ੍ਰਾਪਤ ਕੀਤੇ ਤੁਸੀਂ?
ਹਾਂਜੀ ਸਰ, ਮਤਲਬ ਕਿ ਸਟੇਟ 'ਚ ਪੋਜੀਸ਼ਨ ਲਿੱਤੀ ਹੋਈ ਤੇ ਦੋ ਨੈਸ਼ਨਲ ਖੇਡੇ ਪਹਿਲਾਂ ਜੀ, ਝਾਰਖੰਡ ਤੇ ਬਿਹਾਰ। ਹਾਂਜੀ, ਇਸ ਵਾਰ ਫਸਟ ਵਾਰੀ ਮੈਂ ਨੈਸ਼ਨਲ 'ਚ ਪੋਜੀਸ਼ਨ ਆਈ ਹੈ ਜੀ, ਸੈਕਿੰਡ ਜੀ।
ਕਿੱਥੇ ਹੋਈਆਂ ਸੀ ਗੇਮਾਂ ਇਹ?
ਇਹ ਹਰਿਆਣਾ ਹੋਈ ਸੀ, ਭਵਾਨੀਗੜ੍ਹ ਜੀ।
ਠੀਕ।
ਤੇ ਹਾਂਜੀ।
ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਸਰਕਾਰ ਤੋਂ ਕੋਈ ਮੰਗ ਹੈ?
ਸਰਕਾਰ ਤੋਂ ਕੋਈ ਮੰਗ ਡਾਈਟ ਵਗੈਰਾ ਦਾ ਹੁੰਦਾ ਵੀ ਡਾਈਟ ਵਗੈਰਾ ਦਾ ਖਰਚਾ ਬਹੁਤ ਔਖਾ ਹੁੰਦਾ ਜੀ। ਡਾਈਟ ਵਗੈਰਾ ਖਰਚਾ ਹੋਵੇ ਤਾਂ ਮਤਲਬ ਕਿ ਆਪਦੇ ਵਜ਼ਨ ਵਗੈਰਾ, weight ਵਗੈਰਾ ਵਧਾ ਕੇ ਵੀ ਕਿਤੋਂ ਤੋਂ ਕਿਤੇ ਜਾ ਸਕਦੇ ਹਾਂ ਜੀ।
ਬੇਟੇ, ਤੁਹਾਡੀ ਬਹੁਤ ਛੋਟੀ ਉਮਰ ਹੈ, ਤੁਸੀਂ 9th class ਦੇ ਵਿੱਚ ਪੜ੍ਹਦੇ ਹੋ। ਨਾਲ ਜਿਹੜੇ ਤੁਹਾਡੇ ਸਟੂਡੈਂਟ ਹੈ, ਉਹਨਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਹਜੇ ਵੀ ਉਹਨਾਂ ਦੀ ਸੋਚ ਵੱਖਰੀ ਹੈ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਬਸ ਜੀ, ਬਾਅਦ ਗੇਮ ਤੇ ਆਪਦੀ ਫਿਊਚਰ ਬਾਰੇ ਸੋਚੋ ਜੀ, ਵੀ ਗਲਤ ਪਾਸੇ ਨਾ ਜਾਓ, ਆਪਦੇ ਵੀ ਫਿਊਚਰ ਬਾਰੇ ਸੋਚੋ, ਮਾਂ ਪਿਓ ਦੇ ਬਾਰੇ ਸੋਚੋ ਜੀ।
ਅੱਜ ਤੁਹਾਡਾ ਸਨਮਾਨ ਕੀਤਾ ਗਿਆ ਪਿੰਡ ਦੇ ਵਿੱਚ, ਕਿਵੇਂ ਮਹਿਸੂਸ ਕਰਨ ਲੱਗ ਰਿਹਾ?
ਬਹੁਤ ਖੁਸ਼ੀ ਹੋ ਰਹੀ ਹੈ ਜੀ ਜਦੋਂ ਕੋਈ ਸਨਮਾਨ ਕਰੇ ਤਾਂ ਜੀ।
ਕਦੇ ਸੋਚਿਆ ਸੀ ਇਸ ਤਰ੍ਹਾਂ ਮਿਲੂਗਾ ਸਨਮਾਨ?
ਹਾਂਜੀ, ਸੋਚਿਆ ਤਾਂ ਸੀ ਜੀ। ਜਿੱਦਾਂ ਅਸੀਂ ਮੈਮ ਸਰ, ਅਸੀਂ ਜਦੋਂ ਪਹਿਲੀ ਵਾਰ ਆਏ ਸੀ ਜੀ, ਵੀ ਮਤਲਬ ਕਿ ਬੱਸ ਸਟੈਂਡ ਤੋਂ ਆਏ ਸੀ ਜੀ, ਸਾਨੂੰ ਲੱਗਿਆ ਸਾਨੂੰ ਲੈਣ ਕੋਈ ਨਹੀਂ ਆਇਆ। ਮੇਰੀ ਸਿਸਟਰ ਆਈ ਸੀ ਸਿਰਫ ਇਕੱਲੀ ਜੀ। ਉਸ ਤੋਂ ਬਾਅਦ ਘਰੇ ਆ ਕੇ ਰੋਏ ਸੀ ਜੀ ਵੀ ਮੇਰਾ ਸਨਮਾਨ ਨਹੀਂ ਕੀਤਾ ਵੀ ਮੈਂ ਆਇਆ। ਉਹਦੇ ਬਾਅਦ ਮੇਰੇ ਚਾਚੂ ਨੇ ਕਿਹਾ ਸੀ, ਉਹਨਾਂ ਨੇ ਸਾਰਾ ਪ੍ਰੋਗਰਾਮ ਕੀਤਾ, ਮੇਰੇ ਮੈਮ ਨੇ ਤੇ ਸਾਡੇ ਮੱਲੀ ਸਰ ਨੇ ਜੀ, ਸਾਰਿਆਂ ਨੇ ਜੀ।
ਇਸ ਮੌਕੇ ਤੇ ਕੋਚ ਮਨਜੀਤ ਕੌਰ ਦਾ ਕਹਿਣਾ ਹੈ ਕਿ ਇਸ ਬੱਚੀ ਨੇ ਦੂਜਾ ਸਥਾਨ ਹਾਸਲ ਕੀਤਾ ਹੈ, ਜਿਸ ਲਈ ਉਸ ਨੂੰ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ।
ਬਸ ਕੁਛ ਨਹੀਂ, ਮੇਰੇ ਸੈਂਟਰ ਦਾ ਬੱਚਾ ਹੈ ਜੀ ਉਹ। ਮੈਂ ਮਨਜੀਤ ਕੌਰ, ਕਬੱਡੀ ਕੋਚ ਫਰੀਦਕੋਟ, ਮੈਂ ਖੇਡ ਵਿਭਾਗ ਦੀ ਕੋਚ ਹਾਂ ਔਰ ਮੇਰਾ ਸੈਂਟਰ ਚੱਲ ਰਿਹਾ ਇਸ ਵੇਲੇ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਔਰ Under 19 ਨੈਸ਼ਨਲ ਜੋ ਭਿਵਾਨੀ ਹਰਿਆਣਾ ਵਿਖੇ ਹੋਈ ਆ, ਉਹਦੇ ਵਿੱਚ ਪੰਜਾਬ ਦਾ ਸੈਕਿੰਡ ਮੈਡਲ ਆਇਆ ਔਰ ਇਹ ਬੱਚਾ ਟੀਮ ਮੈਂਬਰ ਸੀਗਾ। ਔਰ ਮੈਂ ਕੋਚ ਹੋਣ ਦੇ ਨਾਤੇ ਕਹਿੰਦੇ ਵੀ ਜਦੋਂ ਬੱਚੇ ਦਾ ਮੈਡਲ ਆਉਂਦਾ, ਸਭ ਤੋਂ ਵੱਧ ਖੁਸ਼ੀ ਇੱਕ ਕੋਚ ਨੂੰ ਹੀ ਹੁੰਦੀ ਆ, ਠੀਕ ਹੈ। ਅਤੇ ਬਹੁਤ ਮਿਹਨਤੀ ਬੱਚਾ ਆ ਔਰ ਮੈਂ ਇਹ ਕਾਮਨਾ ਕਰਦੀ ਹਾਂ ਵੀ ਇਹਦੇ ਭਵਿੱਖ ਵਿੱਚ ਵਧੀਆ ਪਲੇਅਰ ਬਣੇ ਔਰ ਮੇਰਾ ਇਹ ਸੁਪਨਾ ਆ ਵੀ ਕਿ ਕੁਛ ਨਹੀਂ, ਇਹਨੂੰ ਐਂ ਵੀ ਅਜੇ ਜੋਬ ਨਹੀਂ, ਬਹੁਤ ਛੋਟਾ ਬੱਚਾ ਆ ਔਰ ਮੈਂ ਚਾਹੁੰਦੀ ਹਾਂ ਵੀ ਇਹ ਇੰਡੀਆ ਦਾ ਟੈਗ ਲੱਗੇ ਇਹਦੇ 'ਤੇ। ਜਿਵੇਂ ਅੱਜ ਇੰਟਰਵਿਊ ਦੇ ਰਹੀ ਆ ਮੈਂ, ਸਮਾਂ ਆਵੇ, ਪਰਮਾਤਮਾ ਸਮਾਂ ਲਿਆਵੇ ਔਰ ਇਹਦਾ ਮੈਡਲ ਆਵੇ ਇੰਡੀਆ 'ਚੋਂ ਔਰ ਇਵੇਂ ਮੈਂ ਮੱਲੀ ਸਾਹਿਬ ਬੈਠੇ ਹੀ ਇੰਟਰਵਿਊ ਕਰੀਏ।
ਤੁਹਾਡੇ ਬੱਚੇ ਹੋਰ ਵੀ ਕਬੱਡੀ ਦੇ ਵਿੱਚ ਇੰਡੀਆ 'ਚ ਟੌਪ ਆਏ ਆ?
ਹਾਂਜੀ, ਪਿਛਲੇ ਸਾਲ ਮੇਰੇ ਬੱਚੇ ਤਿੰਨ ਬੱਚੇ ਨੈਸ਼ਨਲ ਗੇਮਜ਼ ਵਿੱਚ ਉਹਨਾਂ ਦਾ ਮੈਡਲ ਆਇਆ ਆ ਔਰ ਤਿੰਨ ਬੱਚੇ ਸੀ ਆਪਣੇ, 12 ਦੀ ਟੀਮ ਜਾਂਦੀ ਆ ਪੰਜਾਬ 'ਚੋਂ ਔਰ ਤਿੰਨ ਬੱਚੇ ਆਪਣੇ ਫਰੀਦਕੋਟ ਕੋਚਿੰਗ ਸੈਂਟਰ ਦੇ ਸੀ ਜੀ ਪਿਛਲੇ ਸਾਲ ਟੀਮ ਦੇ ਵਿੱਚ।
ਮੁਕਾਬਲੇ ਜਿਹੜੇ ਕਿੱਥੇ ਹੋਏ ਸੀਗੇ ਤੇ ਕਿੰਨੀਆਂ ਟੀਮਾਂ ਉਹਦੇ ਵਿੱਚ ਸੀਗੀਆਂ?
ਉਹਦੇ ਵਿੱਚ ਸਾਰੇ ਇੰਡੀਆ ਦੀਆਂ ਟੀਮਾਂ ਦੇਖੋ ਜੀ, 29 ਸਟੇਟਸ ਤੇ 29 ਸਟੇਟਸ ਆਪਣੀਆਂ, 29 ਸਟੇਟਸ ਨੇ ਆਪਣੀਆਂ ਔਰ ਸਾਰੀਆਂ ਟੀਮਾਂ ਨੇ ਭਾਗ ਲਿਆ ਉਹਦੇ ਵਿੱਚ। Under 19 ਸਕੂਲਾਂ ਦਾ ਟੂਰਨਾਮੈਂਟ ਹੈ ਜੀ ਇਹ।
ਇਸ ਬੱਚੀ ਦੀ ਤੁਸੀਂ ਪਹਿਲਾਂ ਕਿੰਨੇ ਮੈਡਲ ਆਏ ਆ ਔਰ ਕਿੰਨੀ ਕੁ ਮਿਹਨਤ ਕਰਵਾਉਣੀ ਪਈ ਤੁਹਾਨੂੰ?
ਅਜੇ ਤਾਂ ਇਹ Under 19 ਦਾ ਬੱਚਾ ਹੈ ਜੀ, ਦੇਖੋ 9th class ਆ ਇਹਦੀ, ਇਹ ਤਾਂ ਸ਼ੁਰੂਆਤ ਹੈ ਇਹਦੀ। ਦੇਖੋ ਮਿਹਨਤ ਤਾਂ ਇਹ 3-4 ਸਾਲਾਂ ਤੋਂ ਮੇਰੇ ਕੋਲ ਆ ਰਹੀ ਹੈ ਲਗਾਤਾਰ। ਮਿਹਨਤੀ ਤਾਂ ਬੱਚਾ ਦੇਖੋ ਬਹੁਤ ਆ, ਮਿਹਨਤੀ ਹੋਣ ਕਰਕੇ ਪੰਜਾਬ ਦੀ ਟੀਮ ਵਿੱਚ 2010 ਦੀ ਬੋਰਨ ਆ ਇਹ ਔਰ ਪੰਜਾਬ ਦੀ ਟੀਮ ਦੇ ਵਿੱਚ ਆਉਣਾ ਬਹੁਤ ਵੱਡੀ ਗੱਲ ਆ ਔਰ ਪੰਜਾਬ ਦੀ ਟੀਮ ਦੇ ਪਲੇਇੰਗ ਖੇਡ ਕੇ ਆਇਆ ਜੀ ਬੱਚਾ ਆਪਣਾ, ਬਹੁਤ ਵਧੀਆ ਬੱਚਾ।
ਉਮੀਦ ਹੈ ਹੁਣ ਆਉਣ ਵਾਲੇ ਸਮੇਂ ਇੰਟਰਨੈਸ਼ਨਲ ਪੱਧਰ ਤੇ?
ਦੇਖੋ ਕੋਚ ਤਾਂ ਕਹਿੰਦੇ ਵੀ ਅਸੀਂ ਤਾਂ ਸਬਰ ਕਰਕੇ ਬਹਿ ਜਾਂਦੇ, ਬੂਟਾ ਲਾ ਕੇ ਤੇ ਪਾਣੀ ਪਾ ਰਹੇ ਆ, ਫਲ ਦਊਗਾ ਬੱਚਾ।
ਇਸ ਮੌਕੇ ਤੇ ਪਰਿਵਾਰ ਨੇ ਸਾਰਿਆਂ ਦਾ ਧੰਨਵਾਦ ਕੀਤਾ ਹੈ।
ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ। ਬਹੁਤ ਮੈਂ ਇਸ ਕੋਚ ਸਾਹਿਬ ਨੂੰ ਆਖਣਾ ਵੀ ਬਹੁਤ ਮੇਰੇ ਬੱਚਿਆਂ ਨੂੰ ਗਾਂਹ ਤਰੱਕੀ ਕਰਾਈ ਇਹਨਾਂ ਨੇ, ਬਹੁਤ ਗਾਂਹ ਲੈ ਕੇ ਗਏ ਆ ਇਹ। ਇਹਨਾਂ ਦੇ ਬਹੁਤ ਮੇਰੇ ਲਈ ਵੱਧ ਤੋਂ ਵੱਧ ਧੰਨਵਾਦ ਹੈ।
ਕਿੰਨਾ ਕੁ ਔਖਾ ਹੋ ਕੇ ਇਹਨਾਂ ਨੂੰ ਕਰਨਾ ਪੈਂਦਾ ਜਿਹੜਾ ਡਾਈਟ ਵਗੈਰਾ ਦਾ ਪ੍ਰਬੰਧ?
ਹਾਂਜੀ, ਡਾਈਟ ਵਾਲੇ ਜੀ, ਮੈਂ ਜੀ ਗਰੀਬ ਬੰਦਾ, ਮੈਂ ਕੰਮ ਦਿਹਾੜੀ ਦੱਪਾ ਜੀ ਉਨੀ ਕੋਲ ਮੇਰੇ ਕੋਲ ਹੈਗੀ ਹੈ, ਉਨੀ ਕੁ ਮੈਂ ਕਰ ਸਕਦਾ, ਠੀਕ ਹੈ ਨਾ। ਵੀ ਵੈਸੇ ਥੋੜ੍ਹੀ ਜਿਹੀ ਵੈਸੇ ਦਿੱਕਤ ਆ ਰਹੀ ਹੈ ਇਸ ਕੰਮ 'ਚ ਮੈਨੂੰ, ਠੀਕ ਹੈ ਨਾ ਜੀ। ਕਰਦਾ ਤਾਂ ਹੈਗਾ ਮੈਂ, ਦਿੱਕਤ ਆ ਰਹੀ ਹੈ ਮੈਨੂੰ ਵੀ ਇਹ ਜੇ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਮਿਲਣ, ਇਹ ਕਿੱਥੋਂ ਕਿੱਥੋਂ ਜਾ ਸਕਦੇ ਹੈ, ਠੀਕ ਹੈ ਜੀ।
ਤੇ ਦੂਜਾ ਜਿਹੜਾ ਹੈਗਾ, ਤੁਸੀਂ ਇਹਨਾਂ ਬੱਚਿਆਂ ਨੂੰ ਸਨਮਾਨਿਤ ਦਿੱਤਾ ਹੈਗਾ, ਸਨਮਾਨ ਕੀਤਾ ਹੈਗਾ, ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਇਹ ਪਿੰਡ ਦੇ ਜਿਹੜੇ ਸੱਜਣ ਭਰਾ ਆਏ ਹੈਗੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਕਾਲ 'ਤੇ ਜਿਹੜੇ ਇੱਥੇ ਪਹੁੰਚੇ, ਉਹਨਾਂ ਦਾ ਬਹੁਤ ਧੰਨਵਾਦ। ਤੇ ਜਿਹੜੇ ਖੇਡ ਪ੍ਰੇਮੀ ਜਿਹੜੇ ਸਾਡੇ ਇੱਥੇ ਪਹੁੰਚੇ ਹੈਗੇ, ਉਹਨਾਂ ਦਾ ਵੀ, ਕੋਚ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਅਤੇ ਦੂਜਾ ਨੰਬਰ ਇਹ ਹੈਗਾ ਜੀ, ਇਹਨਾਂ ਨੇ ਜਦੋਂ ਮੇਰੇ ਤੱਕ ਇਹ ਗੱਲ ਪਹੁੰਚੀ ਹੈਗੀ ਆ ਵੀ ਪੂਜਾ ਨੇ ਮੈਨੂੰ ਦੱਸਿਆ ਵੀ ਕਹਿੰਦਾ ਚਾਚੂ ਐਂ ਕਰਕੇ ਕਹਿੰਦੇ ਮੇਰੇ ਨੂੰ ਕੋਈ ਲੈਣ ਨਹੀਂ ਆਇਆ ਅਤੇ ਮੇਰਾ ਉਹ ਚੀਜ਼ 'ਚ ਰੋਣ ਨਿਕਲ ਗਿਆ। ਮੈਂ ਕਿਹਾ ਕੋਈ ਨਾ ਪੁੱਤਰ, ਮੈਂ ਕਿਹਾ ਮੈਂ ਤੇਰੇ ਨਾਲ ਆ ਅਤੇ ਜੋ ਵੀ ਕੋਈ ਵੀ ਖਰਚਾ ਆਊਗਾ ਮੈਂ ਕਿਹਾ ਮੈਂ ਕਰੂੰਗਾ ਅਤੇ ਮੈਂ ਤੁਹਾਨੂੰ ਸਨਮਾਨਿਤ ਜ਼ਰੂਰ ਕਰੂੰਗਾ ਇਹ ਚੀਜ਼ ਦਾ। ਅਤੇ ਜਦੋਂ ਮੈਂ ਕੋਚ ਸਾਹਿਬਾਨਾਂ ਨਾਲ ਗੱਲ ਕੀਤੀ, ਮੈਂ ਕਿਹਾ ਮੈਡਮ ਐਂ ਕਰਕੇ ਵੀ ਸਨਮਾਨਿਤ ਕਰਨਾ ਹੈਗਾ, ਵੀ ਸਾਨੂੰ ਟਾਈਮਿੰਗ ਦਿਓ, ਤੁਸੀਂ ਕਦੋਂ ਆ ਰਹੇ ਹੋ ਤੁਸੀਂ ਸਾਡੇ ਕੋਲ। ਅਤੇ ਇਹ ਕਹਿੰਦੇ ਵੀ ਸਾਨੂੰ ਸੰਡੇ ਨੂੰ ਤਾਂ ਟਾਈਮ ਨਹੀਂ ਹੈਗੀ, ਮੰਡੇ ਨੂੰ ਅਸੀਂ ਪਹੁੰਚ ਜਾਂਗੇ ਤੁਹਾਡੇ ਕੋਲ। ਮੈਂ ਕਿਹਾ welcome. Timing ਇਹਨਾਂ ਨੇ ਸਾਨੂੰ 10 ਵਜੇ ਦਾ, 10:30 ਵਜੇ ਦਾ ਦਿੱਤਾ ਹੋਇਆ ਸੀ ਤਕਰੀਬਨ। ਅਸੀਂ ਇਹਨਾਂ ਨੂੰ ਪਹੁੰਚਣ ਦੇ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹੈਗੇ ਆ ਜਿਹੜਾ ਹੈਗਾ, ਕਿਉਂਕਿ ਸਭ ਤੋਂ ਵੱਧ ਖੁਸ਼ੀ ਜਿਹੜੀ ਹੈਗੀ ਹੈ ਮਾਂ ਪਿਓ ਤੋਂ ਵੀ ਵੱਧ ਕੇ ਕੋਚ ਨੂੰ ਖੁਸ਼ੀ ਹੁੰਦੀ ਹੈ ਜੀ ਜਿਹੜਾ। ਅਤੇ ਦੂਜਾ ਨੰਬਰ ਮੈਂ ਗੁਰਪ੍ਰੀਤ ਨਾਲ ਗੱਲ ਕਰ ਰਿਹਾ ਸੀ ਆਪਣੇ ਅਤੇ ਬੱਚੀ, ਕਿਉਂਕਿ ਇਹ ਵੀ ਨੈਸ਼ਨਲ ਪਲੇਅਰ ਖੇਡ ਕੇ ਆਈ ਹੈਗੀ ਆ, ਪਰ ਪੋਜੀਸ਼ਨ ਨਹੀਂ ਆਈ। ਇਹ ਦੋਵੇਂ ਭੈਣਾਂ ਹੈਗੀਆਂ, ਬਹੁਤ ਵਧੀਆ ਪਲੇਅਰ ਹੈਗੀਆਂ, ਪਰ ਘਰ ਦੀ ਤੰਗੀ ਹੋਣ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈਗੀ ਆ ਵੀ ਇਹਨਾਂ ਦੀ ਡਾਈਟ ਜਿਹੜੀ ਹੈਗੀ ਪੂਰੀ ਨਹੀਂ ਹੋ ਰਹੀ, ਕਿਉਂਕਿ ਪਲੇਅਰ ਨੂੰ ਪੂਰੀ ਪ੍ਰੋਪਰ ਡਾਈਟ ਚਾਹੀਦੀ ਹੈਗੀ ਹੈ। ਅਤੇ ਅਸੀਂ ਸਰਕਾਰ ਅੱਗੇ ਅਤੇ ਖੇਡ ਪ੍ਰੇਮੀਆਂ ਅੱਗੇ ਬੇਨਤੀ ਕਰਦੇ ਹੈਗੇ ਆ ਵੀ ਇਹਨਾਂ ਦੀ ਜਿਹੜੀ ਹੈਗੀ ਡਾਈਟ ਦਾ ਜ਼ਿੰਮੇਵਾਰੀ ਚੱਕੀ ਜਾਵੇ ਅਤੇ ਇਹਨਾਂ ਦੀ ਜਿਹੜੀ ਡਾਈਟ ਹੈਗੀ ਆ ਪੂਰੀ ਕੀਤੀ ਜਾਵੇ। ਅਸੀਂ ਇਹਦਾ ਬਹੁਤ ਬਹੁਤ ਧੰਨਵਾਦ।
ਪਰਿਵਾਰ ਕੀ ਕੰਮ ਕਰਦਾ ਇਹਨਾਂ ਦਾ?
ਇਹਨਾਂ ਦਾ ਪਰਿਵਾਰ ਜੀ ਬਸ ਦਿਹਾੜੀ ਦੱਪਾ ਹੀ ਹੈ ਜੀ, ਕੋਈ ਹੋਰ ਤਾਂ ਕੋਈ ਕੰਮ ਹੈ ਨਹੀਂ, ਮਜ਼ਦੂਰੀ ਹੈ ਜੀ।
ਇਹ ਬੱਚੀ ਕਿਹੜੇ ਵਰਗ 'ਚ ਆ, ਖੇਡ ਵਰਗ 'ਚ, ਕਿਹੜੇ ਛੋਟੇ 'ਚ ਆ?
ਹਾਂਜੀ।
ਹਾਂਜੀ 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 ਇਹ ਸਰ
ਅੰਡਰ 14 ਦਾ ਹੈਗਾ, ਪਰ Under 19 ਚ ਖੇਡਣ ਗਏ ਸੀ ਜੀ।
ਅੰਡਰ 14 ਚ ਖੇਡਦੇ ਹੈਗੇ ਆ ਜੀ, ਪਰ ਅੰਡਰ 19 ਚ ਖੇਡ ਕੇ ਆਏ ਜੀ ਇਸ ਟਾਈਮ।
ਪਰ ਅੰਡਰ 19।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।